Jalandhar ਦੇ ਜ਼ਿਲ੍ਹਾ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਕਰਤਾਰਪੁਰ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਲਜੀਤ ਸਿੰਘ ਆਹਲੂਵਾਲੀਆ ਦੇ ਸਰਕਾਰੀ ਗੰਨਮੈਨ ਦੇ ਪਿਸਟਲ ਵਿੱਚੋਂ ਅੱਜ ਭੇਦ ਭਰੇ ਢੰਗ ਨਾਲ ਗੋਲੀ ਚੱਲਣ ਨਾਲ ਸੜਕ ਤੇ ਜਾ ਰਹੀ ਇੱਕ ਔਰਤ ਜ਼ਖਮੀ ਹੋ ਗਈ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਹਲੂਵਾਲੀਆ ਦੇ ਪੁੱਤਰ ਤੇ ਯੂਥ ਕਾਂਗਰਸੀ ਆਗੂ ਕਾਕੂ ਆਹਲੂਵਾਲੀਆ ਨੇ ਦੱਸਿਆ ਕਿ ਨਿਸ਼ਾ ਨਾਂ ਦੀ ਅਲਵਰ ਦੀ ਰਹਿਣ ਵਾਲੀ ਇਸ ਔਰਤ ਨੂੰ ਜ਼ਖਮੀ ਹਾਲਤ ਵਿੱਚ ਪਿਮਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਹ ਘਟਨਾ ਉਹਨਾਂ ਦੀ ਕੂਲ ਰੋਡ ਸਥਿਤ ਰਿਹਾਇਸ਼ ਦੇ ਬਾਹਰ ਵਾਪਰੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਹੈ?
ਉਹ ਬ੍ਰਦਰ, ਮੇਰੇ ਗੁਆਂਢੀਆਂ ਦੇ ਨੌਕਰ ਨੇ ਆਵਾਜ਼ ਮਾਰੀ, ਮੈਂ ਇੱਕਦਮ ਬਾਹਰ ਜਾ ਕੇ ਦੇਖਿਆ ਤੇ ਉਦੋਂ ਆਂਟੀ ਜਿਹੜੇ ਆ ਉਹ ਬਾਹਰ ਸੜਕ ਦੇ ਉੱਤੇ ਹਾਦਸਾ ਹੋਇਆ ਤੇ ਨਾਲ ਦਿਆਂ ਦੇ ਨੌਕਰ ਉਹਨਾਂ ਨੂੰ ਕੁਰਸੀ ਤੇ ਬਿਠਾ ਰਹੇ ਸੀ। ਜਦੋਂ ਕਿ ਮੈਂ ਗਿਆ, ਦੋ ਕੁ ਮਿੰਟ, ਇੱਕ ਡੇਢ ਮਿੰਟ ਦੇ ਫਰਕ ਨਾਲ ਮੈਂ ਬਾਹਰ ਪਹੁੰਚ ਗਿਆ ਤੇ ਮੈਂ ਉਸੇ ਵੇਲੇ ਇਹਨਾਂ ਨੂੰ ਵਿਦਇਨ ਦੋ ਜਾਂ ਤਿੰਨ ਮਿੰਟ 'ਚ ਮੈਂ ਪਿਮਸ ਲੈ ਆਇਆ। ਦੋ ਕੁ ਮਿੰਟ ਦਾ ਰਸਤਾ ਇੱਥੋਂ ਪਿਮਸ ਹਸਪੀਟਲ ਦਾ। ਤੇ ਜਿਹੜੇ Punjab police ਦੇ ਹੈੱਡ ਕਾਂਸਟੇਬਲ ਆ, ਜਿਨ੍ਹਾਂ ਤੋਂ ਇਹ ਐਕਸੀਡੈਂਟ ਹੋਇਆ, ਉਹਨਾਂ ਨੂੰ ਅਸੀਂ ਪੁਲਿਸ ਦੇ ਅ, ਜੋ ਲੀਗਲੀ ਆ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤਾ ਸੀ ਔਨ the spot. ਹੁਣ ਕੀ ਹੋਇਆ ਇਹ ਤਾਂ ਉਹੀ ਪੁਲਿਸ ਨੂੰ ਦੱਸ ਸਕਦੇ ਆ ਵੀ ਉਹ ਗਿਰੇ ਆ ਜਾਂ ਕਿੱਦਾਂ ਗੋਲੀ ਚੱਲੀ ਐਗਜ਼ੈਕਟਲੀ, ਇਹ ਤਾਂ ਪਤਾ ਨਹੀਂ ਸੜਕ ਤੇ ਕਿਉਂਕਿ ਹੋਇਆ ਹੈ, ਕੋਈ ਪ੍ਰੈਮਿਸਿਸ 'ਚ ਤਾਂ ਹੋਇਆ ਨਹੀਂ ਜਾਂ ਸੀਸੀਟੀਵੀ 'ਚ ਆਇਆ।
ਇਹ ਪੁਲਿਸ ਮੁਲਾਜ਼ਮ ਕੌਣ ਸੀ ਜਿਨ੍ਹਾਂ ਕੋਲੋਂ ਗੋਲੀ ਚੱਲੀ ਹੈ?
ਇਹ ਹੈੱਡ ਕਾਂਸਟੇਬਲ ਆ ਸੂਰਜ ਸਿੰਘ।
ਸਰ, ਕਿ ਤੁਹਾਡੇ ਨਾਲ ਸੀ ਜਾਂ ਪਾਪਾ ਨਾਲ ਸੀ?
ਨਹੀਂ, ਇਹ ਬਾਹਰ ਸਿਕਿਉਰਿਟੀ ਜਿਹੜੀ ਬਾਹਰ ਹੁੰਦੀ ਉੱਥੇ ਆਏ ਆ।
ਸਰ, ਤੁਸੀਂ ਪੁੱਛਿਆ ਕਿੱਦਾਂ ਚੱਲੀ ਹੈ ਗੋਲੀ?
ਦੇਖੋ, ਉਸ ਵੇਲੇ ਤਾਂ ਮੈਂ ਇਹਨਾਂ ਪੇਸ਼ੈਂਟ ਨੂੰ ਲੈ ਕੇ ਆਇਆ ਹਸਪੀਟਲ ਵਿਦਇਨ ਟੂ ਥ੍ਰੀ ਮਿੰਟਸ, ਪਰ ਮੈਂ ਉਹਨੂੰ ਉਸੇ ਵੇਲੇ ਐਸਐਚਓ ਜਿਹੜੇ ਛੇ ਨੰਬਰ ਉਹਨਾਂ ਦੇ ਹਵਾਲੇ ਕਰਤਾ ਸੀਗਾ ਨਾਲ ਇੱਥੋਂ ਹੀ। ਤੇ ਜਿੰਨਾ ਕੁ ਮੈਂ ਰਸਤੇ 'ਚ ਪੁੱਛ ਸਕਿਆ, ਉਹਨੇ ਇਹੀ ਕਿਹਾ ਵੀ ਇੱਕ ਮੇਰੇ ਤੋਂ ਗਲਤੀ ਨਾਲ ਐਕਸੀਡੈਂਟ ਗਿਰ ਗਿਆ, ਮੈਂ ਗਿਰ ਗਿਆ। ਪਰ ਐਗਜ਼ੈਕਟ ਜਿਹੜਾ ਉਹ ਹੁਣ ਉਹ ਪੁਲਿਸ ਵਾਲੇ ਪੁੱਛਣਗੇ, ਉਹਨਾਂ ਨੂੰ ਦੱਸ ਸਕਦਾ ਕਿੱਦਾਂ ਗਿਰੇ।
ਕਾਕੂ ਆਹਲੂਵਾਲੀਆ ਅਨੁਸਾਰ ਉਹਨਾਂ ਦੇ ਗੰਨਮੈਨ ਦਾ ਨਾਮ ਸੂਰਮ ਚੰਦ ਹੈ, ਜਿਸ ਦੀ ਨੌਂ ਐਮ ਐਮ ਦੀ ਸਰਕਾਰੀ ਪਿਸਟਲ ਵਿੱਚੋਂ ਗੋਲੀ ਚੱਲੀ। ਕਾਕੂ ਆਹਲੂਵਾਲੀਆ ਨੇ ਦੱਸਿਆ, ਜਦ ਇਹ ਸਾਰੀ ਘਟਨਾ ਵਾਪਰੀ ਤਾਂ ਉਹ ਉਸ ਵੇਲੇ ਘਰ ਦੇ ਅੰਦਰ ਹੀ ਸਨ। ਉਹਨਾਂ ਕਿਹਾ, ਤੁਰੰਤ ਉਹਨਾਂ ਨੇ ਪੁਲਿਸ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਅਤੇ ਔਰਤ ਨੂੰ ਇਲਾਜ ਲਈ ਖੁਦ ਪੀਐਮਸੀ ਵਿੱਚ ਲੈ ਆਏ।
ਐਕਸੀਡੈਂਟਲ ਫਾਇਰ ਹੋਇਆ। ਗਨਮੈਨ ਸੀ ਦਲਜੀਤ ਸਿੰਘ ਆਹਲੂਵਾਲੀਆ ਦਾ, ਉਹ ਕਿਤੇ ਵੈਪਨ ਚੈੱਕ ਕਰਨ ਲੱਗਾ ਤਾਂ ਉੱਥੋਂ ਉਹਦੇ ਕੋਲ ਐਕਸੀਡੈਂਟ ਜੋ ਰਾਹਗੀਰ ਸੀ ਨਿਸ਼ਾ ਨਾਮ ਦੀ ਲੇਡੀ ਦੇ ਲੱਗਾ, ਜੋ ਜੇਰ ਇਲਾਜ ਇੱਥੇ ਪਿੰਮਸ ਦੇ ਵਿੱਚ ਹੈ, ਉਹਦਾ ਇਲਾਜ ਕਰਾਇਆ ਜਾ ਰਿਹਾ।
ਤੇ ਸਰ, ਗੋਲੀ ਕਿੱਥੇ ਵੱਜੀ, ਕਿੱਥੇ?
ਗੋਲੀ ਉਹਦੇ ਅ, ਪੇਟ 'ਚ।
ਤੇ ਏਰੀਆ ਕਿਹੜਾ ਸੀਗਾ?
Area Cool Road Model Town.
ਤੇ ਹੁਣ ਲੇਡੀਜ਼ ਕਿੱਥੇ ਹੈ?
Ladies operation theatre 'ਚ ਆਪਰੇਸ਼ਨ ਚੱਲ ਰਿਹਾ।
ਫਿਲਹਾਲ ਗੋਲੀ ਕਿਵੇਂ ਤੇ ਕਿੰਨਾਂ ਹਾਲਾਤਾਂ ਵਿੱਚ ਚੱਲੀ, ਇਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਜ਼ਖਮੀ ਮਹਿਲਾ ਦਾ ਇਸ ਵੇਲੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਪੂਰੀ ਘਟਨਾ ਬਾਰੇ ਜ਼ਖਮੀ ਮਹਿਲਾ ਦੇ ਹੋਸ਼ ਆਉਣ ਮਗਰੋਂ ਹੀ ਸਾਫ਼ ਹੋ ਸਕਦਾ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।